ਥੋੜੀ ਪਿੱਛੇ ਆ ਕੇ ਗੱਲ ਕਰਾਂ ਤਾਂ ਕੋਈ ਟਾਈਮ ਖੁੱਲ੍ਹਾ ਹੈਗਾ ਤੁਹਾਡੇ ਕੋਈ ਇਸ਼ੂ ਤਾਂ ਨਹੀਂ?
ਅ, ਚਲੋ ਪਿੱਛੇ ਚੱਲਦੇ ਹਾਂ।
ਮਤਲਬ ਤੁਹਾਡੇ ਸਮੇਂ ਦੇ ਪਿੱਛੇ ਥੋੜਾ।
ਅੱਛਾ ਜੀ, ਮੈਂ ਕਹਿੰਦਾ ਵੀ ਪਿੱਛੇ ਚੱਲਦੇ ਹਾਂ।
ਹਾਂਜੀ, ਇਹ ਵੀ ਪਿੱਛੇ ਹੀ ਖੜੇ ਆ ਵੈਸੇ ਆਪਾਂ, ਹਨਾ?
ਹਾਂਜੀ, ਅ, Rutbahh Punjab Da ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਹੈ
ਤੁਹਾਡੇ ਸਾਰੇ ਸਟਾਫ ਨੂੰ, ਮਲਕੀਤ ਸਿੰਘ ਤੇ ਕੈਮਰਾਮੈਨ ਤੇ ਮੇਰਾ ਵੀਰ, ਕੀ ਉਹਨਾਂ ਦਾ ਨਾਮ?
ਜੀ। ਹਾਂਜੀ, ਦੀਪ ਬਾਜਵਾ।
ਦੀਪ ਬਾਜਵਾ ਜੀ, ਤੁਹਾਨੂੰ ਤੁਸੀਂ ਤੁਹਾਨੂੰ ਵੀ ਮੇਰੇ ਵੱਲੋਂ ਨਮਸਕਾਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ। ਕਾਫੀ ਲੁੱਕ ਤੁਸੀਂ ਚੇਂਜ ਕੀਤੀ ਆ, ਇਹ ਸਾਊਦੀ ਫਿਲਮਾਂ ਦਾ ਅਸਰ ਆ ਜਾਂ ਕਿੱਦਾਂ?
ਨਹੀਂ ਨਹੀਂ ਨਹੀਂ, ਅਸਲ ਵਿੱਚ ਮੈਂ ਨਾ ਮੈਂ ਪੱਗ ਬੰਦ ਬੰਨੀ ਆ ਦੋ ਤਿੰਨ ਫਿਲਮਾਂ ਦੇ ਵਿੱਚ, ਤੇ ਉਹ ਤਾਂ ਫਿਰ ਹੁਣ ਆਹ ਲੁੱਕ ਕਰਕੇ ਦੋ ਗਾਣੇ ਸ਼ੂਟ ਕਰ ਲਏ ਇਸ ਤਰ੍ਹਾਂ ਹੀ ਤਾਂ ਲੱਗ ਰਿਹਾ ਨਾ।
ਅੱਛਾ ਜੀ। ਹੂੰ ਹੂੰ
ਤੇ ਬਾਕੀ ਅਹ, ਕਹਿੰਦੇ ਵੀ ਕੋਈ ਵੀ ਕਈ ਵਾਰੀ ਪਤਾ ਨਹੀਂ ਕਿਹੜੀ ਲੁੱਕ ਤੁਹਾਨੂੰ ਜ਼ਿਆਦਾ ਰਜਿਸਟਰ ਹੋ ਜਾਂਦੀ ਹੈ ਨਾ, ਤੇ ਮੈਂ ਕੋਸ਼ਿਸ਼ ਕਰਦਾ ਰਹਿੰਦਾ ਥੋੜ੍ਹੀ ਬਹੁਤੀ ਚੇਂਜ ਕਰਨ ਦੀ।
ਹਾਂਜੀ ਹਾਂਜੀ। ਹੂੰ ਹੂੰ ਕਿੱਦਾਂ ਦਾ ਭਾਈ ਮਤਲਬ ਸਫ਼ਰ ਹੈ ਤੁਹਾਡਾ?
ਅਹ ਮੇਰਾ ਸਫ਼ਰ ਬਹੁਤ ਵਧੀਆ ਰਿਹਾ, ਵਧੀਆ ਚੱਲੀ ਜਾ ਰਿਹਾ ਸਫ਼ਰ, ਬੜਾ ਪਿਆਰਾ ਸਫ਼ਰ ਆ ਮੇਰਾ।
ਹੂੰ
ਤੇ ਮੈਂ ਮੇਰੇ ਗਰਮੀ ਗਰਮੀ ਮੇਰੇ ਬਾਹਰਲੇ ਦੇਸ਼ਾਂ ਵਿੱਚ ਲੰਘ ਜਾਂਦੇ ਘੁੰਮਦੇ ਫਿਰਦੇ ਤੇ ਤੇ ਮੈਂ ਸਰਦੀ 'ਚ ਇੱਥੇ ਅਹ, ਆ ਜਾਂਦਾ।
ਹੂੰ ਹੂੰ ਹੂੰ
ਤੇ ਬੜਾ ਵਧੀਆ ਸਫ਼ਰ ਆ, ਬੜਾ ਪਿਆਰ ਮਿਲ ਰਿਹਾ ਜਿੱਥੇ ਵੀ ਜਾਈਦਾ, ਸ਼ੁਕਰ ਆ ਰੱਬ ਦਾ। ਮੇਰੇ ਵਰਗੇ ਛੋਟੇ ਜਿਹੇ ਕਲਾਕਾਰ ਨੂੰ ਬਹੁਤ ਪਿਆਰ ਮਿਲਿਆ।
ਹੂੰ ਭਾਈ ਤੁਸੀਂ ਅੱਜ ਦੇ ਜਿਹੜੇ ਕਾਫੀ ਅ, ਕਹਿ ਕਹਿ ਸਕਦੇ ਆ ਬੁਲੰਦੀਆਂ ਤੇ ਆਰਟਿਸਟ ਬੈਠੇ ਬੈਠੇ ਨੇ, ਉਹਨਾਂ ਨੂੰ ਤੁਸੀਂ ਕਹਿ ਸਕਦੇ ਹੋ ਵੀ ਕਿਤੇ ਨਾ ਕਿਤੇ ਤੁਹਾਡਾ ਵੀ ਯੋਗਦਾਨ ਹੈਗਾ ਉਹਨਾਂ ਨੂੰ ਉਸ ਲੈਵਲ ਤੱਕ ਪਹੁੰਚਾਉਣ ਦਾ, ਤੁਹਾਡੀ ਕਲਮ ਦਾ ਤੇ ਉਸ ਅ, ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰਵਾਉਣ ਲਈ ਕਿ ਤੁਸੀਂ ਉਹਨਾਂ ਨੂੰ ਉਹ ਗਾਣੇ ਲਿਖ ਕੇ ਦਿੱਤੇ ਜਿਹੜੇ ਅੱਜ ਕਦੀ।
ਅ, ਦੇਖੋ, ਇੱਕ ਅ, ਇੱਕ ਟੀਮ ਵਰਕ ਹੁੰਦਾ ਸਾਡਾ, ਤੇ ਹਰ ਅ, ਹਰ ਕਾਮਯਾਬ ਕੰਮ ਵਿੱਚ ਇੱਕ ਟੀਮ ਵਰਕ ਹੁੰਦਾ।
ਹੂੰ
ਤੇ ਜਿਹੜੇ ਆਰਟਿਸਟਾਂ ਨੇ ਮੈਂ ਗਾਣੇ ਕੰਮ ਕੀਤਾ ਪਹਿਲਾਂ ਨਾ, ਤੇ ਬੜਾ ਅੱਛਾ ਸਾਡਾ ਦੌ- ਦੌਰ ਰਿਹਾ, ਵਧੀਆ।
ਹੂੰ
ਮੈਂ ਪਹਿਲਾਂ ਵੀ ਇੱਕ ਵਾਰੀ ਗੱਲ ਕੀਤੀ ਸੀ ਵੀ ਇਹ ਮੁ- ਹਰ ਆਰਟਿਸਟ ਆਪਣਾ ਮੁਕੱਦਰ ਲੈ ਕੇ ਨਾਲ ਪੈਦਾ ਹੁੰਦਾ,
ਜੀ।
ਕੋਈ ਕਿਸੇ ਲਈ ਕੁਛ ਨਹੀਂ ਕਰਦਾ, ਸਾਰੇ ਆਪਣਾ ਆਪਣਾ ਵਰਕ ਕਰ ਰਹੇ ਨੇ।
ਹੂੰ ਹੂੰ
ਤੇ ਹਰ ਆਰਟਿਸਟ ਦਾ ਇੱਕ ਮੁਕੱਦਰ ਆ, ਕਿਹੜਾ ਆਰਟਿਸਟ ਕਈ ਵਾਰੀ ਜ਼ਿਆਦਾ ਬੁਲੰਦੀ 'ਤੇ ਪਹੁੰਚ ਗਿਆ, ਉਹਦੇ 'ਚ ਅ, ਸਾਡਾ ਕੋਈ ਐਡਾ ਵੱਡਾ ਯੋਗਦਾਨ ਨਹੀਂ ਹੁੰਦਾ ਕਿ ਵੀ ਅਸੀਂ ਸਾਰਾ ਕੁਛ ਕੀਤਾ, ਉਹਦੇ ਆਪਣੇ ਐਫਰਟਸ ਬਹੁਤ ਹੁੰਦੇ ਨੇ।
ਹੂੰ ਹੂੰ
ਤੇ ਜਿਹੜੀ ਜੀ ਮੇਰੀ ਡਿਊਟੀ ਲੱਗੀ ਹੁੰਦੀ ਆ ਵੀ ਗੀਤ ਲਿਖਣਾ, ਕੰਪੋਜ਼ ਕਰਨਾ, ਉਹ ਮੈਂ ਆਪਦੇ ਵੱਲੋਂ ਓਨੈਸਟੀ ਨਾਲ ਹਮੇਸ਼ਾ ਨਿ- ਨਿਭਾਇਆ ਤੇ ਨਿਭਾ ਵੀ ਰਿਹਾ।
ਹੂੰ ਹੂੰ
ਤੇ ਅੱਗੇ ਤੋਂ ਜਿੰਨੇ ਕੁ ਰੱਬ ਨੇ ਕਿਰ- ਕਿਰਪਾ ਕੀਤੀ, ਮਾਂ ਸਰਸਵਤੀ ਜੀ ਨੇ ਕਿਰਪਾ ਕੀਤੀ, ਉਹ ਮੈਂ ਨਿਭਾਉਂਦਾ ਵੀ ਰਹੂੰਗਾ।
ਜੀ। ਹੂੰ ਬਿਲਕੁਲ। ਤੇ ਭਾਈ ਅ, ਦਿਲਜੀਤ ਭਾਈ ਨਾਲ ਹੁਣ ਗੱਲ ਹੁੰਦੀ ਹੈ ਜੀ, ਟੱਚ ਵਿੱਚ ਹੁੰਦੇ ਹੋ?
ਹਾਂਜੀ, ਬਿਲਕੁਲ, ਹਾਂਜੀ।
ਕਿੱਦਾਂ ਕਿੱਦਾਂ ਦੀ ਗੱਲਾਂ ਹੁੰਦੀਆਂ ਕਿ ਕਦੀ ਅ, ਇਸ ਤਰੀਕੇ ਦੀ ਹੋਈ ਹੈ ਕਿ ਪਹਿਲਾਂ ਵਾਂਗੂ ਆਪਾਂ ਇਕੱਠੇ ਕ- ਕ- ਕੰਮ ਕਰਦੇ ਹਾਂ, ਤੁਸੀਂ ਗਾਣੇ ਲਿਖ ਕੇ ਦਿਓ ਜਾਂ ਕੁਝ?
ਦਿਲਜੀਤ ਅ, ਬਹੁਤ ਇਸ ਵੇਲੇ ਬਹੁਤ ਵੱਡਾ ਸਟਾਰ ਆ ਤੇ ਉਹਦੇ ਆਪਣੇ ਰੁਝੇਵੇਂ ਬਹੁਤ ਨੇ, ਤੇ ਉਹ ਪਹਿਲਾਂ ਤਾਂ ਨਹੀਂ ਸੀ ਮਿਲਦੇ ਹੈਗੇ, ਮਤਲਬ ਸਮਾਂ ਪਾ ਕੇ ਮਿਲੀਦਾ।
ਜੀ। ਹੂੰ ਜੀ।
ਤੇ ਵਧੀਆ, ਮੈਨੂੰ ਬੜੀ ਖੁਸ਼ੀ ਆ ਉਹ ਆਪਣੇ ਮੁਕਾਮ 'ਤੇ ਪਹੁੰਚਿਆ।
ਕਿ ਵੈਸੇ ਕਿੱਦਾਂ ਦੀ ਬੌਂਡਿੰਗ ਹੈ ਤੁਹਾਡੀ, ਕਿ ਇੱਕ ਮਤਲਬ ਕਲੀਗ ਦੇ ਤੌਰ ਤੇ ਵਰਤਦੇ ਹੋ ਜਾਂ ਦੋਸਤ ਦੇ ਤੌਰ ਤੇ?
ਨਹੀਂ, ਮੈਂ ਕਲੀਗ ਤੌਰ 'ਤੇ ਕਦੇ ਵਰਤੇ ਨਹੀਂ, ਅਸੀਂ ਤਾਂ ਭਰਾਵਾਂ ਵਾਂਗੂ ਹਮੇਸ਼ਾ।
ਹੂੰ ਜੀ।
ਅ,
ਤੇ ਹੋਰ ਵੀ ਕਾਫੀ ਆਰਟਿਸਟ ਨੂੰ ਤੁਸੀਂ ਅ, ਗਾਣੇ ਦਿੱਤੇ ਨੇ ਬਾਈ?
ਹਾਂਜੀ, ਮੇਰੇ ਲਿਖੇ ਗਾਣੇ ਬਹੁਤ ਆਰਟਿਸਟਾਂ ਨੇ ਗਾਇਆ, ਸੁਖਜਿੰਦਰ ਚੰਦਾ ਭਾਜੀ, ਜੈਜੀ ਬੀ, ਮੰਨਤ ਨੂਰ, ਸੁਦੇਸ਼ ਕੁਮਾਰੀ, ਮਿਸ ਪੂਜਾ ਤੇ ਪੰਮੀ ਬਾਈ ਜੀ, ਬੜੇ ਪਿਆਰੇ ਪਿਆਰੇ ਕਲਾਕਾਰ, ਕੁਲਵਿੰਦਰ ਢਿੱਲੋਂ, ਦਿਲਜੀਤ, ਤੁਸੀਂ ਆਪ ਹੀ ਨਾਮ ਲਿਆ ਜੀ ਦਾ।
ਹੂੰ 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 ਬਿਲਕੁਲ। ਤੇ ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਹੋਰ ਕਿਆ, ਮੇਰਾ ਇੱਕ ਨਵਾਂ ਗੀਤ ਰਿਲੀਜ਼ ਹੋਇਆ, ਇੱਕ ਨਵਾਂ, ਉਹਦਾ ਨਾਮ ਆ ਪਰਾਂਦਾ, ਤੁਸੀਂ ਸੁਣਿਓ, ਤੁਹਾਨੂੰ ਬਹੁਤ ਅੱਛਾ ਅੱਛਾ ਲੱਗੂਗਾ।
ਜੀ ਜੀ। ਬਿਲਕੁਲ। ਤੇ ਭਾਈ ਕੀ ਮਤਲਬ ਰੀਜ਼ਨ ਕੀ ਸੀਗਾ ਕਿ ਤੁਸੀਂ ਇੰਡਸਟਰੀ ਤੋਂ ਕਾਫੀ ਟਾਈਮ ਲਈ ਗੈਪ ਦੇਤਾ ਸੀਗਾ ਜਿਹੜਾ?
ਨਹੀਂ, ਮੈਂ ਗੈਪ ਨਹੀਂ ਕਹਿ ਸਕਦਾ, ਮੈਂ ਬਸ ਜਿਵੇਂ ਮੇਰੇ ਕੋਲ ਸ਼ੋਜ਼ ਤਾਂ ਹਮੇਸ਼ਾ ਹੀ ਰਹੇ ਆ, ਮੈਂ ਹਮੇਸ਼ਾ ਹੀ ਮੈਂ ਬਿਜ਼ੀ ਰਿਹਾ ਆਪਣੇ ਕੰਮ ਕਾਰ 'ਚ। ਬਸ ਕਰੋਨਾ 'ਚ ਜਦੋਂ ਆਇਆ ਉਹ ਦੌਰ ਆਇਆ, ਉਹ ਮੇਰੇ ਦੋ ਦੋ ਢਾਈ ਸਾਲ ਉਹ ਉਦੋਂ ਮੈਂ ਥੋੜ੍ਹਾ ਜਿਹਾ
ਹੂੰ ਸ਼ਾਇਦ ਜੀ ਸ਼ਾਇਦ ਰੀਜ਼ਨ ਇਸ ਦਾ ਇਹ ਵੀ ਹੈ ਕਿ ਤੁਸੀਂ ਸੋਸ਼ਲ ਮੀਡੀਆ ਤੇ ਉਸ ਤਰੀਕੇ ਨਾਲ ਘੱਟ ਐਕਟਿਵ ਹੁੰਦੇ ਹੋ ਕਿ ਆਡੀਅੰਸ ਨੂੰ ਲੱਗਦਾ ਕਿ ਤੁਸੀਂ ਇੰਡਸਟਰੀ ਦੇ ਵਿੱਚੋਂ ਗੈਪ।
ਨਹੀਂ, ਹਾਂਜੀ ਬਿਲਕੁਲ, ਹਾਂਜੀ। ਪਰ ਮੈਂ ਹੁਣ ਮੈਂ ਪਹਿਲਾਂ ਪਾਉਂਦਾ ਨਹੀਂ ਸੀ ਸੋਸ਼ਲ ਮੀਡੀਆ 'ਤੇ ਆਪਣਾ ਮੈਂ ਐਕਟੀਵਿਟੀਜ਼, ਹੁਣ ਪਾ ਰਿਹਾ ਮੈਂ, ਤੁਸੀਂ ਦੇਖਿਓ ਜਾ ਕੇ ਮੇਰੇ ਕੋਲ ਕੰਮ ਕਾਫੀ ਹੁੰਦਾ।
ਹੂੰ ਬਿਲਕੁਲ, ਮੈਂ ਦੇਖਿਆ ਤੁਸੀਂ ਅਹ, ਘੁੰਮ ਰਹੇ ਸੀਗੇ ਸ਼ਿਪ ਦੇ ਉੱਤੇ, ਸ਼ਾਇਦ ਘੁੰਮ ਰਹੇ ਹੋ, ਤੁਹਾਡੀ ਵੀਡੀਓ ਕਾਫੀ ਵਾਇਰਲ।
ਹਾਂ, ਮੈਂ ਗਾਣਾ ਸ਼ੂਟ ਕਰਕੇ ਆਇਆ ਨਵਾਂ। ਹਾਂਜੀ ਹਾਂਜੀ।
ਹਾਂਜੀ ਹਾਂਜੀ, ਗਾਣੇ ਸ਼ੂਟ ਦੇ। ਤੇ ਕਿਹੜਾ ਗਾਣਾ ਪ੍ਰੋਜੈਕਟ ਨਵੇਂ ਲੈ ਕੇ ਆ ਰਹੇ ਹੋ?
ਹੁਣ ਨਵਾਂ ਗਾਣਾ ਇੱਕ ਰਿਲੀਜ਼ ਹੋਇਆ ਸਾਡਾ ਪਰਾਂਦਾ, ਹਾਂਜੀ, ਰਿਪੀ ਪ੍ਰਿੰਸ ਐਂਟਰਟੇਨਮੈਂਟ ਵੱਲੋਂ ਰਿਲੀਜ਼ ਕੀਤਾ ਤੇ ਤੁਹਾਨੂੰ ਚੰਗਾ ਲੱਗੂਗਾ ਤੇ ਉਮੀਦ ਕਰਦਾ ਤੁਹਾਨੂੰ ਸਾਰੇ ਮੇਰੇ ਦਰਸ਼ਕਾਂ ਨੂੰ ਵੀ ਬਹੁਤ ਮੇਰੇ ਪਹਿਲੇ ਗੀਤਾਂ ਵਾਂਗੂ ਪਿਆਰਾ ਲੱਗੂਗਾ।
ਹੂੰ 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 ਬਿਲਕੁਲ।
ਮਿਊਜ਼ਿਕਲੀ ਬਹੁਤ ਸਟਰੋਂਗ ਆ ਉਹ, ਤੁਸੀਂ ਸੁਣਿਓ ਕਿਤੇ।
ਹੂੰ ਹੂੰ। ਤੇ ਭਾਜੀ, ਮੈਂ ਲਾਸਟ ਵਿੱਚ ਸਿਰਫ ਦੋ ਗਾਣਿਆਂ ਦੀ ਬਾਰੇ ਗੱਲ ਕਰਨੀ ਚਾਹੂੰਗਾ, ਉਹਨਾਂ ਪਿੱਛੇ ਦੀ ਥੋੜੀ ਸਟੋਰੀ ਜਾਣਨਾ ਚਾਹੂੰਗਾ, ਅਗਰ ਤੁਸੀਂ ਖੁੱਲਾ ਟਾਈਮ ਹੈ ਤੁਸੀਂ ਦੱਸਣਾ ਚਾਹੋ। ਇੱਕ ਪੱਗਾ ਪੋਚੀਆਂ ਵਾਲੇ ਤੇ ਦੂਜਾ ਅ, ਜਿਹੜਾ ਸਭ ਦਾ ਫੇਵਰੇਟ ਹੈ, ਦੇ ਲੈ ਗੇੜਾ।
ਹਾਂਜੀ, ਪੱਗਾ ਪੋਚਵੀਂ ਵਾਲੇ ਦੀ ਮੈਂ ਪਹਿਲਾਂ ਇੱਕ ਵਾਰੀ ਸਟੋਰੀ ਦੱਸੀ ਸੀ ਕਿ ਮੇਰੇ ਆਪਣੇ ਮੇਰੇ ਸਾਡੇ ਪਿੰਡਾਂ ਦੇ ਆਰਟਿਸਟ ਆਪਣੇ ਬਾਈ ਹੋਣੀ ਤੇ ਉਹ ਭੰਗੜਾ ਕਲਾਕਾਰ ਜਿਹੜੇ ਕੰਪੀਟੀਸ਼ਨ ਕਰਾਉਂਦੇ ਹੁੰਦੇ ਸੀਗੇ, ਤੇ ਇੱਕ ਵਾਰ ਮੈਨੂੰ ਉਹਨਾਂ ਨੇ ਜੱਜਮੈਂਟ 'ਤੇ ਸੱਦ ਲਿਆ ਵੀ ਭੰਗੜੇ ਦੀ ਜੱਜਮੈਂਟ 'ਤੇ ਜਾਣਾ।
ਹੂੰ
ਮੈਂ ਕਿਹਾ ਵੀ ਮੈਂ, ਉਹਨਾਂ ਦਾ ਮਨਦੀਪ ਆ, ਕਹਿੰਦਾ ਬਾਈ ਤੁਸੀਂ ਥੋੜ੍ਹੀ ਦੇਰ ਲਈ ਆਉਣਾ ਹੈ ਨਾ।
ਜੀ।
ਮੈਂ ਕਿਹਾ ਯਾਰ ਵੀ ਮੈਂ ਭੰਗੜੇ ਦੀ ਜੱਜਮੈਂਟ ਮੈਂ ਕੀ ਦੇ ਸਕਦਾ ਹੈ ਨਾ, ਮੈਂ ਤਾਂ ਆਪ ਭੂਤ ਭੰਗੜਾ ਪਾਉਣਾ ਵਾ ਨਾ।
ਹੂੰ ਹਾਂ।
ਤੇ ਮੈਂ ਕਿਹਾ ਵੀ ਵੀ ਮੈਨੂੰ ਇਹਦੀ ਜੱਜਮੈਂਟ ਨਹੀਂ ਦੇਣੀ ਆਉਣੀ। ਕਹਿੰਦਾ ਨਹੀਂ ਬਾਈ ਤੁਸੀਂ ਆਉਣਾ ਜ਼ਰੂਰ, ਮੈਨੂੰ ਮੈਨੂੰ ਸਤਿਕਾਰ ਦੇ ਰਿਹਾ ਸੀ, ਮਾਣ ਦੇ ਰਿਹਾ ਸੀ।
ਹੂੰ ਜੀ ਜੀ।
ਤੇ ਮੈਂ ਕਿਹਾ ਚੱਲ ਯਾਰ ਮੈਂ ਉੱਦਾਂ ਹੀ ਆ ਜਾਊਂਗਾ, ਮੈਂ ਕਿਹਾ ਪਰ ਮੈਂ ਜੱਜ ਨਹੀਂ ਬਣਨਾ ਹੈ ਨਾ।
ਹੂੰ ਹੂੰ
ਉਹ ਕਹਿੰਦੇ ਕੋਈ ਗੱਲ ਨਹੀਂ। ਤੇ ਉੱਥੇ ਮੈਨੂੰ ਜਦੋਂ ਮੈਂ ਗਿਆ ਤੇ ਉਹ ਮੁੰਡੇ, ਬੜਾ ਅੱਛਾ ਮਾਹੌਲ ਸੀਗਾ, ਮੈਂ ਵੀ ਬਹਿ ਕੇ ਚਾਹ ਪਾਣੀ ਪੀ ਪੀਣ ਲੱਗ ਗਿਆ ਉੱਥੇ।
ਹੂੰ
ਜਦੋਂ ਉਹਨੇ ਅਨਾਉਂਸ ਕੀਤਾ ਸਟੇਜ ਸੈਕਟਰੀ ਨੇ ਕਿ ਬਈ ਕਿਸੇ ਕਾਲਜ ਦੀ ਟੀਮ ਹੁਣ ਆਪਣੀ ਪਰਫਾਰਮੈਂਸ ਦੇਣ ਵਾਸਤੇ ਸਟੇਜ 'ਤੇ ਆ ਰਹੀ ਆ, ਉਹ ਢੋਲ ਵੱਜਿਆ ਤੇ ਨਾਲ ਹੀ ਜਦੋਂ ਉਹਦੀ ਐਂਟਰੀ ਹੋਈ, ਮੁੰਡੇ ਸਾਰਿਆਂ ਦੇ ਪੱਗਾਂ ਬਹੁਤ ਸੋਹਣੀਆਂ ਬਣੀਆਂ ਹੋਈਆਂ ਸੀਗੀਆਂ।
ਹੂੰ ਪਰਫਾਰਮੈਂਸ ਦੇਣ। ਹੂੰ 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 ਹੂੰ
ਉਹਦੀ ਮੇਰੇ ਦਿਮਾਗ 'ਚ ਉਹ ਆਈਡੀਆ ਆਇਆ ਸੀਗਾ, ਆ ਕੇ ਪੱਗਾਂ ਪੋਚਵੇਂ ਵਾਲੇ।
ਪੱਗਾ ਪੋਚੀਆਂ ਵਾਲੇ।
ਹਾਂਜੀ, ਉਹ ਫਿਰ ਜੇ ਮੈਂ ਨਾ ਜਾਂਦਾ ਸ਼ਾਇਦ ਉਹ ਆਈਡੀਆ ਨਾ ਆਉਂਦਾ।
ਹੂੰ ਸ਼ਾਇਦ ਉਹਨਾਂ ਦੇ ਤੇ
ਕੁਦਰਤੀ ਕਈ ਵਾਰੀ ਤੁਹਾਨੂੰ ਜ ਕੁਦਰ ਕੁਦਰਤ ਬੁਲਾ ਬੁਲਾ ਰਹੀ ਹੁੰਦੀ ਆ, ਤੁਹਾਨੂੰ ਕੋਈ ਗਿਫਟ ਮਿਲਣਾ ਹੁੰਦਾ, ਅਸੀਂ ਕਹਿ ਰਹੇ ਹਾਂ ਬਹਾਨੇ ਲਾ ਰਹੇ ਨਹੀਂ ਜਾਣਾ ਨਹੀਂ ਜਾਣਾ, ਤੇ ਤੁਹਾਡਾ ਕਿਤੇ ਵੀ ਜਾਣਾ ਅਜਾਈ ਨਹੀਂ ਜਾਂਦਾ ਹੈਗਾ।
ਹੂੰ ਮਿਲਣਾ ਹੁੰਦਾ। ਹੂੰ ਹੂੰ
ਤੇ ਤੁਸੀਂ ਹਮੇਸ਼ਾ ਕੁਛ ਨਾ ਕੁਛ ਲੈ ਕੇ ਆਉਂਦੇ ਹੋ, ਕੁਦਰਤ ਤੁਹਾਨੂੰ ਦਿੰਦੀ ਆ। ਇਸ ਕਰਕੇ ਕਹਿੰਦੇ ਘਰੋਂ ਨਿਕਲੋ ਬਾਹਰ, ਤੁਹਾਡੇ ਲਈ ਕੁਛ ਨਾ ਕੁਛ ਪਿਆ ਵਾ।
ਹੂੰ ਹੂੰ ਕੁਛ ਨਾ ਕੁਛ ਬਿਲਕੁਲ। ਤੇ ਭਾਜੀ, ਅੱਜ ਦੇ ਮੌਜੂਦਾ ਜੋ ਕਲਾਕਾਰ ਨੇ ਉਹਨਾਂ ਵਿੱਚੋਂ ਕੋਈ ਅਪਰੋਚ ਕਰ ਰਿਹਾ ਕਿ ਸਾਨੂੰ ਗਾਣੇ ਦਿਓ ਜਾਂ ਸਾਨੂੰ?
ਆ ਮੇਰੀ ਆਰਟਿਸਟ ਤਾਂ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ, ਪਰ ਸਾਰੇ ਮੇਰੇ ਪੁਰਾਣੇ ਗਾਣੇ ਨੂੰ ਬਹੁਤ ਪਿਆਰ ਕਰਦੇ ਆ। ਤੇ ਰਣਜੀਤ ਬਾਵਾ ਮਿਲਿਆ ਸੀ, ਉਹਨੇ ਬੜਾ ਪਿਆਰ ਦਿੱਤਾ, ਤੇ ਰਣਜੀਤ ਬਾਵਾ ਕਹਿੰਦਾ ਸੀ ਆਪਾਂ ਕਰਾਂਗੇ ਕੰਮ ਭਾਜੀ।
ਹੂੰ ਹੂੰ ਹੂੰ
ਤੇ ਜੱਸੀ ਬੱਬਲ ਰਾਏ ਹੁਣੀ ਸਾਰੇ ਆਪ ਵੀ ਬੜਾ ਅੱਛਾ ਲਿਖਦੇ ਆ, ਪਰ ਉਹ ਹਮੇਸ਼ਾ ਸਤਿਕਾਰ ਤਾਂ ਦਿੰਦੇ ਹੀ ਆ।
ਜੀ ਜੀ ਬਿਲਕੁਲ।
ਤੇ ਕਲਾਕਾਰਾਂ ਲਈ ਮੈਂ ਕੰਮ ਵੀ ਕਰ ਰਿਹਾ। ਸ਼ਿੰਦਾ ਭਾਈ ਦਾ ਨਵਾਂ ਗੀਤ ਆਇਆ
ਹੂੰ
ਮੁੰਡਾ ਟਰਬਨ ਵਾਲਾ, ਫਿਰ ਜੈਜੀ ਭਾਈ ਦਾ ਆ ਰਿਹਾ ਵਾ।
ਜੀ ਜੀ ਜੀ।
ਹਾਂਜੀ, ਕੇ ਐਸ ਮੱਖਣ ਬਾਈ ਦਾ ਆਊਗਾ।